ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੀਆਂ ਵੀ ਮਜ਼੍ਹਬੀ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਵੀ ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ, ਕਮਿਊਨਿਸਟ ਜਥੇਬੰਦੀਆਂ, ਜਿਹੜੀਆਂ ਕਹਿੰਦੀਆਂ ਕਿ ਅਸੀਂ ਮਜ਼ਦੂਰਾਂ ਦੇ ਹੱਕ 'ਚ ਗੱਲ ਕਰਦੇ ਹਾਂ ਅਤੇ ਅਸੀਂ ਮਜ਼ਦੂਰ ਹਾਂ ਅਤੇ ਮਜ਼ਦੂਰਾਂ ਦੇ ਹੱਕ 'ਚ ਗੱਲ ਕਰਦੇ ਹਾਂ, ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਥੋੜ੍ਹਾ ਜਿਹਾ ਆਹ ਜਿਹੜੇ ਠੇਕਿਆਂ ਦੇ ਕਰਿੰਦੇ ਆ, ਠੇਕਿਆਂ ਦੇ ਕੰਮ ਕਰਨ ਵਾਲੇ ਮਜ਼ਦੂਰ ਵੀਰ ਆ, ਇਹ ਜ਼ਿਆਦਾਤਰ ਗਰੀਬ ਆ। ਜਿਸ ਤਰ੍ਹਾਂ ਛੋਟੀਆਂ ਕੌਮਾਂ ਦੇ ਮੈਂ ਕਹਿ ਲਾਂ, ਗਰੀਬ ਆ ਇਹ, ਛੋਟੀਆਂ ਕੌਮਾਂ ਦੇ ਮੈਂ ਕਹਿ ਸਕਦਾ, ਜਿਸ ਤਰ੍ਹਾਂ ਮਜ਼੍ਹਬੀ ਸਿੱਖ ਅਤੇ ਬਾਜ਼ੀਗਰ, ਸਾਂਸੀ ਵੀਰ ਮੇਰੇ, ਜਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕੌਮਾਂ ਵਾ, ਛੋਟੀਆਂ ਕੌਮਾਂ ਦੇ ਲੋਕ ਹੀ ਜ਼ਿਆਦਾਤਰ ਇਸ ਠੇਕਿਆਂ ਦੇ ਵਿੱਚ ਉੱਤੇ ਨੌਕਰੀਆਂ ਕਰਦੇ ਆ। ਅਤੇ ਕੀ ਹੁੰਦਾ ਕਿ ਇਹਨਾਂ ਨਾਲ ਧੱਕਾ ਹੁੰਦਾ, ਧੱਕਾ ਹੁੰਦਾ। ਇਸ ਬੰਨੇ ਕੋਈ ਵੀ ਜਥੇਬੰਦੀ ਨੇ ਕਦੀ ਵੀ ਧਿਆਨ ਨਹੀਂ ਦਿੱਤਾ। ਇਹਨਾਂ ਮਜ਼ਦੂਰ ਲੋਕਾਂ ਨੂੰ ਸਵੇਰੇ 7:30 ਵਜੇ ਦੁਕਾਨਾਂ 'ਤੇ ਸੱਦ ਲਿਆ ਜਾਂਦਾ ਅਤੇ ਰਾਤ ਦੇ 10:30 ਵਜੇ ਛੱਡਿਆ ਜਾਂਦਾ। 14-14 ਘੰਟੇ ਤੋਂ ਕੰਮ ਲਿਆ ਜਾਂਦਾ ਅਤੇ 5-5 ਹਜ਼ਾਰ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਅਤੇ 5000 ਤਨਖਾਹ ਦਿੱਤੀ ਜਾਂਦੀ ਹੈ ਅਤੇ ਉਹਦੇ ਵਿੱਚੋਂ ਵੀ ਇਹਨਾਂ ਨੂੰ 500 ਰੁਪਈਆ, 1000 ਹਰ ਮਹੀਨੇ ਕੰਪਨੀ ਨੂੰ ਦੁਬਾਰਾ, ਠੇਕੇਦਾਰ ਨੂੰ ਯਾਨੀ ਕਿ ਜਮ੍ਹਾਂ ਕਰਾਉਣਾ ਪੈਂਦਾ ਜੁਰਮਾਨੇ ਦੇ ਤੌਰ 'ਤੇ। ਮੰਨ ਲਓ ਕਿ ਹੁਣ ਕਿਸੇ ਸੇਲਮੈਨ ਨੇ, ਕਰਿੰਦੇ ਨੇ 700 ਰੁਪਏ ਦੀ ਬੋਤਲ ਹੈ, 10 ਰੁਪਏ ਕਿਸੇ ਤੋਂ ਵੱਧ ਲੈ ਲਏ ਵੀ ਚਲੋ ਤੇਲ ਪਾ ਲੂੰਗਾ ਜਾਂ ਮੈਂ ਚਾਹ ਦਾ ਕੱਪ ਪੀ ਲੂੰਗਾ, 10 ਰੁਪਏ ਵੱਧ ਲੈ ਲਏ। ਇਹਨਾਂ ਬਾਹਰ ਆਪਣੀਆਂ ਰੇਟ ਲਿਸਟਾਂ ਦੇ ਥੱਲੇ ਆਪਣੇ ਨੰਬਰ ਦਿੱਤੇ ਨੇ ਦਫ਼ਤਰ ਦੇ ਮੋਹਤਬਰ ਜਿਹੜੇ ਦੇ ਆਗੂ ਆ ਜਾਂ ਮਾਲਕਾਂ ਦੇ, ਉਹ ਲੋਕ ਇਹਨਾਂ ਨੂੰ ਫੋਨ ਕਰ ਦਿੰਦੇ ਆ ਕਿ ਸਾਡੇ ਕੋਲ ਤੇ ਤੁਹਾਡੇ ਜਿਹੜਾ ਕਰਿੰਦਾ ਸੀ ਸੇਲਮੈਨ ਹੀ 10 ਰੁਪਏ ਵੱਧ ਲੈ ਲਿਆ। ਅਤੇ ਕੀ ਕਰਦੇ ਆ ਵੀ ਉਹ ਆਉਂਦੇ ਆ ਅਤੇ ਆ ਕੇ ਅਤੇ 500 ਰੁਪਏ ਜੁਰਮਾਨਾ ਪਾ ਦਿੰਦੇ। ਉਹ ਸੇਲਮੈਨ ਨੂੰ ਜਿਹੜਾ 500 ਰੁਪਈਏ ਜੁਰਮਾਨਾ ਅਗਲੇ ਦਿਨ ਸਵੇਰੇ ਹੀ ਘਰੋਂ ਲਿਆ ਕੇ ਅਤੇ ਫਿਰ ਦਫ਼ਤਰ ਘਲਾਉਣਾ ਹੁੰਦਾ। ਇਸ ਕਰਕੇ ਮੈਂ ਬੇਨਤੀ ਕਰਦਾ, ਜਿੰਨੀਆਂ ਵੀ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਵਾ, ਮਜ਼੍ਹਬੀ ਸਿੱਖਾਂ ਨਾਲ ਸੰਬੰਧ ਰੱਖਦੀਆਂ, ਮਜ਼ਦੂਰਾਂ ਨਾਲ ਸੰਬੰਧ ਰੱਖਦੀਆਂ ਜਾਂ ਕਹਿੰਦੀਆਂ ਵੀ ਅਸੀਂ ਮਜ਼ਦੂਰਾਂ ਦੇ ਹੱਕ 'ਚ ਹਾਂ, ਅਤੇ ਉਹਨਾਂ ਨੂੰ ਬੇਨਤੀ ਆ ਮੇਰੀ ਵੀ ਇਹ ਜਿੰਨੇ ਵੀ ਆਪਣੇ ਮਜ਼ਦੂਰ ਵੀਰ ਮੇਰੇ ਇਹਨਾਂ ਸ਼ਰਾਬ ਵਾਲੇ ਠੇਕਿਆਂ 'ਤੇ ਕੰਮ ਕਰਦੇ ਆ, ਇਹ ਥੋੜ੍ਹੇ ਜਿਹਾ ਇੱਧਰ ਧਿਆਨ ਦੇਣ, ਧਿਆਨ ਦੇਣ, ਇਹਨਾਂ ਦਾ ਵਿਚਾਰਿਆਂ ਦੀ ਖਬਰ ਲੈਣ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕਰਨ, ਇਹਨਾਂ ਦੇ ਨਾਲ ਸੰਪਰਕ ਕਰਨ, ਉਹਨਾਂ ਦੀ ਜੋ ਵੀ ਦੁੱਖ ਤਕਲੀਫਾਂ ਉਹਨਾਂ ਨੂੰ ਪੁੱਛੇ। ਕਦੀ ਵੀ ਕਿਸੇ ਵੀ ਕਮਿਊਨਿਸਟ ਜਿਹੜੀ ਪਾਰਟੀ ਆ, ਉਹ ਵੀ ਇਹ ਕਹਿੰਦੀ ਹੈ ਵੀ ਅਸੀਂ ਮਜ਼ਦੂਰਾਂ ਦੇ ਹੱਕ 'ਚ ਹਾਂ, ਮਜ਼ਦੂਰਾਂ ਦੀ ਆਵਾਜ਼ ਉਠਾਉਂਦੇ ਆ, ਪਰ ਕਦੀ ਵੀ ਜਿਹੜੇ ਠੇਕਿਆਂ 'ਤੇ ਕੰਮ ਕਰਨ ਵਾਲੇ ਮਜ਼ਦੂਰ ਆ, ਕਦੀ ਵੀ ਕਿਸੇ ਨੇ ਉਹਨਾਂ ਦੀ ਆਵਾਜ਼ ਨਹੀਂ ਉਠਾਈ।
ਉਹਨਾਂ ਨੂੰ ਬਹੁਤ ਜ਼ਿਆਦੀਆਂ ਹੋਰ ਜਦੋਂ ਰਾਤ ਨੂੰ ਉਹ ਵਿਚਾਰੇ 10, 10:30 ਵਜੇ ਦੁਕਾਨਾਂ ਬੰਦ ਕਰਕੇ ਅਤੇ ਦੁਕਾਨਾਂ ਤੋਂ ਘਰ ਨੂੰ ਚੱਲਦੇ ਆ, ਕੋਈ 15 ਕਿਲੋਮੀਟਰ ਸਫ਼ਰ ਤੈਅ ਕਰਨਾ ਹੁੰਦਾ, ਕਿਸੇ ਨੇ 20 ਕਿਲੋਮੀਟਰ ਕਰਨਾ ਹੁੰਦਾ, ਰਸਤੇ ਵਿੱਚ ਇਹਨਾਂ ਦੇ ਕੋਲੋਂ ਪੈਸੇ ਵੀ ਖੋਹੇ ਜਾਂਦੇ ਆ, ਮੋਬਾਇਲ ਵੀ ਖੋਹੇ ਜਾਂਦੇ ਆ। ਬੜੀਆਂ ਘਟਨਾ ਇਹੋ ਜਿਹੀਆਂ ਵਾ, ਮੈਂ ਦੱਸ ਵੀ ਸਕਦਾ ਕਿੱਥੇ ਕਿੱਥੇ ਕਿਹਦੇ ਕਿਹਦੇ ਕੋਲੋਂ ਪੈਸੇ ਖੋਹੇ। ਅਤੇ ਜਦੋਂ ਮਾਲਕਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਕਰਿੰਦੇ ਕੋਲੋਂ, ਸੇਲਮੈਨ ਕੋਲ ਪੈਸੇ ਖੋਹ ਲਏ ਆ, ਉਹ ਥੋੜ੍ਹੇ ਦਿਨਾਂ ਬਾਅਦ ਹੀ ਆਨਾ ਬਹਾਨਾ ਬਣਾ ਕੇ ਤੁਹਾਨੂੰ ਉਲਟਾ ਕੰਮ 'ਚੋਂ ਕੱਢ ਦਿੰਦੇ ਆ ਵੀ ਸਾਨੂੰ ਕਵੇ ਨਾ ਵੀ ਮੇਰੇ ਕੋਲ ਪੈਸੇ ਖੋਹੇ ਗਏ ਆ, ਮੋਟਰਸਾਈਕਲ ਖੋਹ ਲਿਆ ਜਾਂ ਮੇਰੇ ਸੱਟ ਫੇਟ ਲਾ ਦਿੱਤੀ ਆ, ਸਾਨੂੰ ਕੋਈ ਪੈਸਾ ਨਾ ਦੇਣਾ ਪਜੇ, ਭਰਨਾ ਪਜੇ, ਉਲਟਾ ਸੇਲਮੈਨ ਨੂੰ ਕੰਮ ਤੋਂ ਹੀ ਹਟਾ ਦਿੰਦੇ। ਇਸ ਕਰਕੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਮਜ਼੍ਹਬੀ ਸਿੱਖਾਂ ਨਾਲ ਸੰਬੰਧ ਰੱਖਦੀਆਂ ਜਾਂ ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ ਵਾ, ਉਹ ਸਾਰੀਆਂ ਹੀ ਇਸ ਬੰਨੇ ਥੋੜ੍ਹਾ ਜਿਹਾ ਧਿਆਨ ਦੇਣ, ਇਹਨਾਂ ਮਜ਼ਦੂਰਾਂ ਦਾ ਖਿਆਲ ਕਰਨ ਅਤੇ ਸ਼ਰਾਬ ਦੇ ਠੇਕੇਦਾਰਾਂ ਨਾਲ ਵੀ ਸੰਪਰਕ ਕਰਨ ਅਤੇ ਇਹਨਾਂ ਨਾਲ ਵੀ ਕਰਨ ਅਤੇ ਉਹਨਾਂ ਦੀ ਜਿੰਨੀਆਂ ਵੀ ਇਹਨਾਂ ਦੀਆਂ ਤੰਗੀਆਂ ਪਰੇਸ਼ਾਨੀਆਂ, ਉਹਨਾਂ ਦਾ ਹੱਲ ਕੀਤਾ ਜਾਵੇ। ਆਖਿਰ ਵਿੱਚ ਮੈਂ ਫਿਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਕਹਿੰਦੇ ਆ ਵੀ ਅਸੀਂ ਮਜ਼ਦੂਰਾਂ ਦੇ ਹੱਕ 'ਚ ਕੰਮ ਕਰਦੇ ਹਾਂ, ਅਸੀਂ ਖੁਦ ਮਜ਼ਦੂਰ ਹਾਂ, ਮਜ਼ਦੂਰਾਂ ਦੇ ਹੱਕ 'ਚ ਕੰਮ ਕਰਦੇ ਹਾਂ, ਉਹ ਇੱਧਰ ਜ਼ਰੂਰ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।